ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਖੇਡ ਪ੍ਰੇਮੀਆਂ ਨੂੰ। ਮੈਂ ਤੁਹਾਡਾ ਆਪਣਾ ਗੱਗੀ ਹੀਰਾਣੀ। ਵੀਰਾ ਜੀ, ਸਾਰੇ ਭੈਣਾਂ ਭਰਾਵਾਂ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ ਆ ਵੀ ਜਿੱਦਾਂ ਆਪ ਜੀ ਨੂੰ ਪਤਾ ਆ ਵੀ ਆਪਣੇ ਕੁਝ ਜ਼ਿਲ੍ਹਿਆਂ 'ਚ ਪੰਜਾਬ ਦੇ 'ਚ ਹੜ੍ਹਾਂ ਦੀ ਮਾਰ ਆਈ ਆ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਪਿੰਡਾਂ ਦੇ ਪਿੰਡ ਜਿੰਨੀਆਂ ਜ- ਫਸਲਾਂ ਮਰ ਗਈਆਂ, ਪਸ਼ੂਆਂ ਦਾ ਬਹੁਤ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ। ਜੋ ਕੁਝ ਵੀ ਉਹਨਾਂ ਦਾ ਖਾਣ ਨੂੰ, ਬੀਜਣ ਨੂੰ ਸਾਂਭੀ ਹੋਈ ਕਣਕ ਸੀ, ਸਾਰੀ ਖਰਾਬ ਹੋ ਗਈ ਸਾਰੇ ਘਰਾਂ ਦੀ, ਤੇ ਜੋ ਕੱਪੜੇ ਕੁੱਪੜੇ ਜੋ ਬਹੁਤ ਜ਼ਿਆਦਾ ਨੁਕਸਾਨ ਹੋਇਆ। ਆਪਾਂ ਨੂੰ ਹੁਣ ਆਪਣੇ ਸਾਰੇ ਭਰਾਵਾਂ ਦੇ ਨਾਲ ਖੜਨ ਦੀ ਲੋੜ ਆ। ਮੈਂ ਬੇਨਤੀ ਕਰਦਾ ਸਾਰੇ ਭਰਾਵਾਂ ਨੂੰ, ਉੱਦਾਂ ਤਾਂ ਬਹੁਤ ਜ਼ਿਆਦਾ ਸੇਵਾ ਆ ਰਹੀ ਆ ਸਾਰੇ ਸਾਰੇ ਨਗਰਾਂ ਵੱਲੋਂ। ਮੈਂ ਇਹ ਬੇਨਤੀ ਕਰਦਾ ਵੀ ਆਪਾਂ ਨੂੰ ਪਸ਼ੂਆਂ ਵਾਸਤੇ ਚਾਰ ਦੀ ਤੇ ਰਾਸ਼ਨ ਪਾਣੀ ਦੀ ਉਹ ਸੇਵਾ, ਪਾਣੀ ਦੀ ਸੇਵਾ ਤੇ ਬਹੁਤ ਜ਼ਿਆਦਾ ਸੇਵਾ ਦੀ ਲੋੜ ਆ। ਤੁਸੀਂ ਮੇਰਾ ਵੀਰ, ਤੁਸੀਂ ਕੰਟੈਕਟ ਕਰੋ ਉੱਥੇ ਕੈਂਪ ਵਾਲਿਆਂ ਨਾਲ, ਜਿਹੜੇ ਉੱਥੇ ਵੀਰ ਸੇਵਾ ਕਰ ਰਹੇ ਆ, ਤੇ ਉਹਨਾਂ ਨਾਲ ਰਾਬਤਾ ਕਾਇਮ ਕਰਕੇ ਤੁਸੀਂ ਪਹੁੰਚੋ। ਜਿਹੜੀ ਚੀਜ਼ ਦੀ ਲੋੜ ਆ, ਉਹੀ ਚੀਜ਼ ਲੈ ਕੇ ਜਾਓ, ਵੀ ਬੇਲੋੜੀ ਚੀਜ਼ ਨਾ ਲੈ ਕੇ ਜਾਓ, ਕਿਉਂਕਿ ਇਹ ਆਪਾਂ ਨੂੰ ਹੀ ਸਾਰੇ ਭਰਾ ਨੂੰ ਰਲ ਮਿਲ ਕੇ ਕੰਮ ਕਰਨਾ ਪੈਣਾ। ਸਰਕਾਰਾਂ ਨੇ ਕੁਝ ਨਹੀਂ ਕਰਨਾ। ਜੇ ਇੰਨੀਆਂ ਸਰਕਾਰਾਂ ਕੰਮ ਵਾਲੀਆਂ ਹੁੰਦੀਆਂ ਤਾਂ ਬੰਨ ਪੱਕੇ ਕਰਾਉਂਦੀਆਂ, ਤਾਂ ਪਾਣੀ ਇਕੱਠੇ ਨਾ ਛਡਾਉਂਦੀਆਂ। ਸੋ ਮੇਰੀ ਬੇਨਤੀ ਆ ਫਿਰ ਤੋਂ ਸਾਰੇ ਭਰਾਵਾਂ ਨੂੰ, ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ। ਦੁੱਖ ਦੀ ਘੜੀ ਵਿੱਚ ਆਪਾਂ ਹੀ ਇੱਕ ਦੂਜੇ ਦੇ ਭਰਾਵਾਂ ਦੇ ਨਾਲ ਖੜਨਾ ਆ। ਸੋ ਇਸੇ ਬੇਨਤੀ ਨਾਲ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਬਹੁਤ ਮੁੱਦੇ ਤੇ ਗੱਲ ਕਰਨ ਜਾ ਰਿਹਾ। ਆਪਣੇ ਬਰੋਬਰ ਵਿੱਚ ਲਗਾਤਾਰ ਸੱਤ ਅੱਠ ਦਿਨ ਮੀਂਹ ਪਿਆ ਤੇ ਲੋਕਾਂ ਦੇ ਸਭ ਕੁਝ ਮਤਲਬ ਛੱਤਾਂ ਕਿੰਨੇ ਮਿੰਟ ਕਿੰਨੇ ਮਿੰਟ ਕਰਨ ਲੱਗ ਪਈਆਂ ਸਾਰਿਆਂ ਦੀਆਂ, ਤੇ ਆਪਣਾ ਉਹ ਮਨ ਨੂੰ ਕਿੰਨਾ ਦੁੱਖ ਲੱਗਦਾ ਨਾ। ਦੇਖੋ ਮਾਝਿਆਂ ਦਾ ਜਿਗਰਾ ਕਿੰਨਾ ਆ, ਉਹਨਾਂ ਦੇ ਵਿਚਾਰੇ ਘਰੇ ਰੁੜ ਗਏ ਆ, ਮੱਝਾਂ ਲੱਖ ਲੱਖ, ਦੋ ਲੱਖ ਦੀਆਂ, ਤਿੰਨ ਤਿੰਨ ਲੱਖ ਦੀਆਂ ਮੱਝਾਂ ਰੁੜ ਗਈਆਂ। ਤੇ ਜਿੰਨੇ ਵੀ ਮੇਰੇ ਨਾਲ ਐਨ ਆਰ I ਵੀਰ ਤੇ ਆਪਣੇ ਪ੍ਰਮੋਟਰ ਸਾਹਿਬ ਜੁੜੇ ਆ, ਵੱਧ ਤੋਂ ਵੱਧ ਜਾ ਕੇ ਮਾਝੇ ਉਹਨਾਂ ਦੀ ਮਾਝੇ ਦੀ ਸਪੋਰਟ ਕਰੋ। ਉਹਨਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਜਿੰਨੀ ਵੀ ਹੋ ਸਕਦੇ ਦਸ, ਵੀਹ, ਤੀਹ, ਉਹਨਾਂ ਨੂੰ ਜਾ ਕੇ ਜ਼ਰੂਰ ਹੈਲਪ ਕਰੋ। ਚਲੋ ਮੈਂ ਥੋੜਾ ਮੈਚ ਬਿਜ਼ੀ ਆ, ਮੈਂ ਵੀ।